ਗੱਲ ਸੁਣ ਲੈ ਮੇਰੀ, ਲక్ష్ਮੀ ਨੀ ਮੋੜੀ ਦੀ ਹੁੰਦੀ।
ਉਹ ਤਾਇਆ, ਤੇਰੀ ਲక్ష్ਮੀ ਸਾਡੀ ਲੱਤ ਤੜਾਊਗੀ।
ਉਹ ਲੈ ਯਾਰ।
ਉਹ ਬੱਤੀ ਨਹੀਂ ਭਰਾਵਾ, ਪੰਤਾਲੀ ਬੰਦਾ ਫੜ ਪੈਸੇ।
ਉਹ ਪੰਤਾਲੀ ਕਾਹਦੇ ਨਾਲ ਬਣਦਾ? ਜ਼ਮੀਨ ਤਾਂ ਉਹ ਗਾਂ ਵਾਲੀ, ਆਪਾਂ ਅ, ਦੋ ਕਿੱਲੇ ਵਾਹਨ ਤਾਂ ਉਹਨਾਂ ਦਾ ਸ਼ਰਤਾਂ ਨੇਕੂਗਾ। ਉਹ ਮੈਂ ਨਾ ਝੋਨੇ ਵਾਲੇ ਆਉਂਦੇ ਆ ਪੈਸੇ ਲੈਣ ਨੂੰ, ਦੋ ਦਿਨ ਨਹੀਂ ਖੜਦੇ, ਦੋ ਦਿਨ ਨਹੀਂ ਖੜਦੇ, ਭੱਜੇ ਆਉਂਦੇ ਆ। ਉਹ ਕਿਵੇਂ ਐ?
ਉਹ ਹੋਰ ਤਾਇਆ, ਕੀ ਹਾਲ ਆ?
ਵਧੀਆ ਛੋਟਿਆ, ਵਧੀਆ।
ਤੇ ਝੋਨਾ ਤੇਰਾ ਇੱਧਰਲਾ ਵੀ ਲਾਤਾ, ਟਿੱਬੀ ਵਾਲਾ ਤੇ ਟੋਲ ਵਾਲਾ ਵੀ ਲਾਤਾ, ਖੇਮੋਣੇ ਵਾਲੇ ਪਾਸੇ ਵੀ ਆਪਾਂ ਕਲੀਅਰ ਕਰਤਾ, ਠੀਕ ਆ?
ਅੱਛਾ, ਚਲੋ ਬਹੁਤ ਬਹੁਤ ਵਧੀਆ ਕੀਤਾ, ਬਹੁਤ ਵਧੀਆ ਸ਼ੇਰਾ ਕੀਤਾ ਬਹੁਤ।
ਤੇ ਯਾਰ ਹਿਸਾਬ ਕਰਕੇ ਦੁਆ ਪੈਸੇ ਦੇ ਯਾਰ, ਮੈਂ ਕਾਲਜ ਕੂਲਜ ਜਾਣ ਲੱਗਣਾ ਤੇ ਇੱਕ ਐ ਨਾ ਵਿਆਹ ਆਉਂਦਾ ਜਾਂਦਾ ਯਾਰ।
ਸ਼ੇਰਾ ਬਗਿਆ ਪੈਸੇ, ਸ਼ੇਰਾ ਬਗਿਆ ਤੇਰੇ ਦੁੱਧ ਵਰਗੇ ਦੇਣੇ। ਦੋ ਤਿੰਨ ਦਿਨ ਖੜ ਜਾ, ਮੈਂ ਤੇਰਾ ਚਾਚਾ ਗਿਆ ਹੈਗਾ ਇੱਧਰ ਕੁੱਲੂ ਮਨਾਲੀ ਇੰਨੀ।
ਹਾਂ ਹਾਂ, ਕੋਈ ਚੱਕਰ ਨਹੀਂ ਤਾਂ। ਠੀਕ ਆ ਤਾਇਆ।
ਹਾਂ, ਮੈਨੂੰ ਤਾਂ ਕਹਿੰਦਾ ਨਹਾਉਣ ਜਾਣਾ, ਨਹਾਉਣ ਜਾਣਾ। ਹੁਣ ਪਤਾ ਲੱਗਿਆ ਉਹ ਤਾਂ ਕਹਿੰਦੇ ਅਹ, ਜਵਾਕਾਂ ਨੂੰ ਲੈ ਕੇ ਹਾਂ ਘੁੰਮਣ ਘੁੰਮਣ ਕ- ਘੁੰਮਣ ਕਿੱਥੇ ਗਿਆ?
ਘੁੰਮਣ ਗਿਆ ਪਹਾੜਾਂ 'ਚ, ਪਹਾੜਾਂ 'ਚ ਗਿਆ, ਪਹਾੜਾਂ 'ਚ।
ਹਾਂ ਪਹਾੜਾਂ 'ਚ। ਤੇ ਤੂੰ ਵੀ ਨਾ ਕਿਤੇ ਸ਼ਰਾ ਪਹਾੜਾਂ 'ਚ ਜਾਣਾ ਹੋਵੇ।
ਤੇ ਉਹ ਕੋਈ ਨਾ ਨਾ, ਪਹਾੜਾਂ 'ਚ ਨਹੀਂ ਜਾਣਾ ਤਾਇਆ, ਮੈਂ ਤਾਂ ਕਾਲਜ ਜਾਣ ਲੱਗਣਾਗਾ।
ਹਾਂ, ਨਾਲੇ ਤੈਨੂੰ ਮੈਂ ਗੱਲ ਦੱਸਤੀ, ਕੱਲੇ ਤੈਨੂੰ ਪੈਸੇ ਨਹੀਂ ਮਿਲਦੇ, ਸਾਰੀ ਪਾਰਟੀ ਵਾਲੇ ਮੁੰਡੇ ਨਾਲ ਲਿਆਈ।
ਹਾਂ ਤਾਇਆ, ਸਾਰੀ ਪਾਰਟੀ ਆਵਾਂਗੇ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਹਾਂ, ਕੱਲ ਕੱਲੇ ਨੂੰ ਨਹੀਂ ਮਿਲਣੇ। ਆ ਮੈਂ ਨਾ ਦਰਸ਼ਨ ਦਾ ਫੋਨ ਵੀ ਆਈ ਜਾਂਦਾ। ਚੱਲ ਚੱਲ ਫੇਰ ਹੀ ਗੱਲ ਕਰਾਂਗੇ। ਆ ਖੱਤੇ ਜੇ ਜੇ ਮੈਨੂੰ ਲੱਗਦਾ ਯੂਰੀਆ ਦੇ ਹੀ ਪਾਉਣੀ ਭੁੱਲ ਗਏ। ਆ ਇੱਥੇ ਮੱਚ ਗਿਆ, ਲਾਉਣ ਵਾਲਿਆਂ ਨੂੰ ਕਹਿੰਦੇ ਆ।
ਤਾਏ ਕੋਲੇ ਜਾਣਾ ਸੀ ਵੀ ਆ ਆਉਂਦਾ। ਉਹ ਤਾਇਆ ਕਿਵੇਂ ਆ?
ਉਹ ਵਧੀਆ ਨਾ, ਮੈਂ ਵਧੀਆ, ਚੰਗਾ ਹੋ ਗਿਆ ਮਿਲ ਗਿਆ। ਆ ਡੱਕੇ ਜੇ ਮਰੇ ਪਏ ਸੀ।
ਉਹ ਮੇਰੀ ਗੱਲ ਸੁਣ ਤਾਇਆ, ਮੈਂ ਤੈਨੂੰ ਮਿਲਣਾ ਜ਼ਰੂਰੀ ਸੀ ਮੇਰਾ।
ਕੀ ਹੋ ਗਿਆ?
ਉਹ ਸਾਰੀ ਪਾਰਟੀ ਜਿਹੜੀ ਝੋਨੇ ਵਾਲੀ ਆ ਮੇਰੀ ਇਕੱਠੀ ਕਰੀ ਵੀ ਪਾਰਟੀ ਸੀਗੀ, ਤੇ ਉਹ ਪੈਸੇ ਮੰਗਦੇ ਆ ਹੁਣ।
ਅੱਛਾ, ਪੈਸੇ ਦੇਵਾਂਗੇ।
ਉਹ ਇੱਕਣਾ ਤਾਇਆ ਕਰਮਾਂ 'ਚ ਫਰਕ ਆ।
ਉਹ ਰਾਮਿਆ, ਕਰਮਾਂ 'ਚ ਦਾ ਫਰਕ ਮਹਾਰਾਜ ਜੀ ਕੱਢੂ ਸ਼ੇਰਾ, ਕਰਮਾਂ 'ਚ ਨਹੀਂ ਮੈਂ ਕੱਢ ਸਕਦਾ, ਉਹ ਮਹਾਰਾਜ ਕੋਲੇ ਫਰਿਆਦ ਕਰ।
ਉਹ ਮਹਾਰਾਜ ਕਿਵੇਂ ਕੱਢ ਦੂ ਯਾਰ ਕਰਮਾਂ 'ਚ।
ਤੇ ਕਰਮਾਂ 'ਚ ਮਹਾਰਾਜ ਹੀ ਕੱਢੂ ਸ਼ੇਰਾ, ਬੰਦਾ ਨਹੀਂ ਕੱਢ ਸਕਦਾ ਹੁੰਦਾ। ਉਹ ਝੋਨਾ ਲਾਉਣ ਵਾਲੇ ਫੇਰ ਆ ਗਏ, ਕਹਿੰਦੇ ਮੈਂ ਘਰੇ ਹੀ ਆਉਣਾ ਸੀਗਾ। ਦਿੰਦੇ ਆ ਗੇੜਾ ਮੋਟਰ ਤੇ, ਦਿੰਦੇ ਆ ਗੇੜਾ ਮੋਟਰ ਤੇ।
ਜਦੋਂ ਤਾਂ ਝੋਨਾ ਲਵਾਉਣਾ ਸੀ ਉਦੋਂ ਤਾਂ ਇਹ ਆਪਣੇ ਮਗਰ ਫਿਰਦਾ ਰਿਹਾ, ਹੁਣ ਝੋਨਾ ਗਿਆ ਲੱਗ ਤੇ ਹੁਣ ਆਪਾਂ ਮਗਰ ਭੌਂਕਦੇ ਫਿਰਦੇ ਆ।
ਚੱਲ ਤੁਸੀਂ ਲਾ ਲਿਆ ਕਰਤਾ, ਤੁਹਾਡੇ ਪੈਸੇ ਦੇਵਾਂਗੇ, ਦੇ ਕੇ ਖੜਾ ਛੜਾਵਾਂਗੇ,
ਬਈ ਮੋਟਰ ਤੇ ਆ ਕੇ ਲੁਕ ਜਾਂਦਾ, ਲੈ ਉਹ ਫਿਰਦਾ, ਓਏ
ਹਾਂ
ਦੇ ਕੇ ਖੜਾ।
ਉਹ ਫਿਰਦਾ ਅੱਜ ਇੱਧਰਲੀ
ਹਾਂ
ਉਹ ਲੁਕਦੇ ਨਹੀਂ ਸ਼ੇਰਾ, ਲੁਕਦੇ ਨਹੀਂ।
ਮੋਟਰ ਤੇ ਆ ਕੇ ਖੜ ਗਿਆ।
ਨਾ ਕਾਲੀਆਂ ਲਾਈਆਂ ਐਨਕਾਂ ਤਾਇਆ, ਪੈਸਾ ਦੇਣਾ ਰਜੇ ਮੁਰਾਦ ਬਣਿਆ ਫਿਰਦਾਗਾ ਇੱਥੇ, ਅਸੀਂ ਤੇਰੇ ਮਗਰ ਮਗਰ ਫਿਰਦੇ ਆ ਯਾਰ।
ਪੈਸਾ ਦੇਣਾ, ਪੈਸਾ ਦੇਣਾ ਤੁਹਾਡਾ ਦੁੱਧ ਵਰਗਾ। ਉਹ ਸ਼ੇਰਾ ਪੈਸੇ ਤੁਹਾਡੇ ਨਾ ਅੱਜ ਸ਼ਾਮ ਨੂੰ ਤਿੰਨ ਵਜੇ ਨੂੰ
ਹਾਂ
ਉਹ ਤਿੰਨ ਵਜੇ ਨੂੰ,
ਮਿਲ ਜਾਣੇ। ਉਹ ਤੇ ਮੈਨੂੰ ਤਾਂ ਐ ਸੀ ਨਾ, ਮੈਂ ਕਿਹਾ ਤੇਰਾ ਚਾਚਾ ਆਜੂ ਕੱਲ ਨੂੰ ਕਢਾ ਕੇ ਦੇ ਦੂ।
ਹਾਂ ਹਾਂ,
ਉਹ ਤਾਇਆ ਤਿੰਨ ਵਜੇ ਨੂੰ ਕੀ ਬੰਦੇ ਸਾਡੀ ਖੱਲ ਖਾਈ ਜਾਂਦੇ ਆ।
ਚਾਚਾ ਤੇਰਾ ਹਜੇ ਤੱਕ ਨਹੀਂ ਮੁੜਿਆ।
ਤੂੰ ਮੇਰੀ ਗੱਲ ਸੁਣ, ਜਦੋਂ ਤਾਂ ਝੋਨਾ ਲਵਾਉਣਾ ਸੀ ਉਦੋਂ ਤਾਂ ਤੂੰ ਸਾਡੇ ਮਗਰ ਫਿਰਦਾ ਸੀ।
ਆ ਉਹ ਸ਼ੇਰਾ ਪਤਾ ਕੀ ਆ, ਉਹ ਜਿਹੜੇ ਬੰਦੇ ਨੂੰ ਚੀਜ਼ ਦੀ ਲੋੜ ਹੁੰਦੀ ਆ, ਉਹ ਬੰਦਾ ਹਰੇਕ ਥਾਂ ਜਾਂਦਾ ਕਿ ਨਹੀਂ?
ਹਾਂ ਹਾਂ, ਤੇ ਉਹ ਭਰਾਵਾ ਇਸ ਦਾ ਕੰਮ ਕੀਤਾ, ਮੇਰੀ ਖੱਲ ਖਾਈ ਜਾਂਦੇ ਮਗਰ ਪਾਰਟੀ ਕਹਿੰਦੀ ਪੈਸੇ ਦੇ।
ਓਏ ਮੈਂ ਇਹਨੂੰ ਉਹਦੇ ਕੀ ਕਿਹਾ ਸੀ, ਹੁਣ ਤੁਸੀਂ ਦੋਨੇ ਆ ਗਏ, ਹੁਣ ਰਾਮਾ ਵੀ ਆ ਗਿਆ ਤੇ ਡੈਲਾ ਵੀ ਆ ਗਿਆ।
ਹਾਂ,
ਤੇ ਹੁਣ
ਤੇ ਨਾਲੇ ਮੇਰੀ ਗੱਲ ਸੁਣ, ਕਰਮਾਂ 'ਚ ਫਰਕ ਆ ਨਾਲੇ।
ਓਏ ਕੰਜਰਾ ਰਾਮਿਆ, ਤੇਰੇ ਕਰਮਾਂ 'ਚ ਫਰਕ ਮੈਂ ਨਹੀਂ ਕੱਢ ਸਕਦਾ, ਬੰਦਾ ਕਰਮਾਂ 'ਚ ਫਰਕ ਕਿਵੇਂ ਕੱਢ ਦੂੰ ਸ਼ੇਰਾ?
ਹਾਂ, ਕਿਉਂ? ਉਹ ਭਰਾਵਾ ਤੂੰ ਕਿਹੜੀਆਂ ਕਰਮਾਂ ਲੈ ਕੇ ਬਹਿ ਨਾ, ਮੈਂ ਮਿਹਨਤੀ ਵਾਲੀਆਂ ਕਰਮਾਂ ਦੀ ਗੱਲ ਕਰਦਾ ਨਾ, ਤੂੰ ਹੋਰ ਹੀ ਘੋੜਾ ਦਵਾਲ ਦਿੰਦਾ।
ਲੈ ਆ ਵੇਖ, ਪੱਟਿਆ ਪਹਾੜ ਨਿਕਲਿਆ ਚੂਹਾ।
ਤੇ ਹੋਰ
ਓਏ ਮੈਨੂੰ ਇਹ ਦਸ ਦਿਨ ਹੋ ਗਏ ਕਹੀ ਜਾਂਦਾ ਕਿ ਕੱਚਾ ਤਾਇਆ ਕਰਮਾਂ 'ਚ ਫਰਕ ਹੈ, ਤੂੰ ਇਹ ਕਹਿ ਵੀ ਮਿਹਨਤੀ 'ਚ ਫਰਕ ਹੈ।
ਤੇ ਉਹੀ ਕਰਮਾਂ ਕਹਿੰਦਾ, ਆਪਾਂ ਕਰਮਾਂ ਨਹੀਂ ਮਾਰ ਲੈਂਦੇ ਆਏ।
ਓਏ ਜਾ ਪਰ ਕਰਮ ਕਰਮ ਕਿਹੜੇ ਹੁੰਦੇ ਆ?
ਹਾਂ,
ਕਰਮ ਜਿਹੜੇ ਰੱਬ ਨੇ ਬਣਾਏ ਹੋਣ।
ਓਏ ਉਹ ਨਹੀਂ ਜਿਹੜੀ ਸਾਢੇ ਪੰਜ ਫੁੱਟ ਦੀ ਹੁੰਦੀ ਆ ਮਿਹਨਤੀ ਵਾਲੀ।
ਓਏ ਉਹ ਤਾਂ ਹੁਣ ਮੈਨੂੰ ਪਤਾ ਲੱਗ ਗਿਆ, ਤਾਏ ਨੂੰ ਸਿਖਾਉਂਦਾ, ਤਾਏ ਨੂੰ ਸਿਖਾਉਂਦਾ, ਉਹ ਤਾਂ ਮੈਨੂੰ ਪਤਾ ਲੱਗ ਹੀ ਗਿਆ।
ਹਾਂ ਹਾਂ
ਕਰਮਾਂ 'ਚ ਫਰਕ ਉਹ ਹੁੰਦਾ ਜਿਹੜਾ ਬੰਦਾ ਮਾੜੇ ਕਰਮ ਕਰਦਾ ਹੋਵੇ, ਤੇ ਤੂੰ ਕਹਿ ਵੀ ਤਾਇਆ ਤੇਰੇ ਮਿਹਨਤੀ 'ਚ ਫਰਕ ਹੈ।
ਹਾਂ, ਅੱਛਾ
ਮਿਹਨਤੀ
ਹੁਣ ਮੈਨੂੰ ਐ ਦੱਸ ਵੀ ਪੈਸੇ ਕਦੋਂ ਦੇਂਗਾ?
ਪੈਸੇ ਸਿਰਾ ਕੱਲ ਨੂੰ ਦੇ ਦਾਂਗੇ ਆਪਾਂ।
ਕੱਲ ਨੂੰ ਪੱਕੀ ਗੱਲ ਆ?
ਹਾਂ ਹਾਂ, ਕੱਲ ਨੂੰ ਪੱਕੀ ਗੱਲ ਆ।
ਨਾਲੇ ਵਾਹਣ ਪੂਰਾ ਕਰਕੇ ਤੇ ਸਾਨੂੰ।
ਓਏ ਵਾਂ ਤਾਂ ਸ਼ਰਾ ਨਾ ਤਾਂ ਇਹੋ ਕੋਈ ਐ ਐ ਵੀ ਮਰੂਦ ਦੀ ਫਾੜੀ ਆ ਮੈਂ ਨਾਲੋਂ ਲਾ ਲਈ ਤੇ ਉੱਥੇ ਹੀ ਪਿਆ ਵਾਹਣ।
ਹਾਂ ਹਾਂ
ਤੂੰ ਕਹਿੰਦਾ ਕਰਮਾਂ 'ਚ ਫਰਕ ਹੈ, ਤੇ ਕਰਮ ਐ ਕਰੋ ਜਰੀਬ ਲਿਆ ਕੇ ਮਿਲ ਲਓ, ਹੋਰ ਕੀ ਹੈ।
ਹਾਂ, ਉਹ ਜਰੀਬ ਦੀ ਕੀ ਲੋੜ ਆ ਯਾਰ, ਜਿੰਨਾ ਤੂੰ ਕਹਿੰਦਾ ਸੀਗਾ, ਜਿੰਨਾ ਮੁੰਡੇ ਦੇ ਵਿਆਹ 'ਚ ਦੱਸਿਆ ਸੀ ਨਾ, ਉਹਨੇ ਦੇ ਪੈਸੇ ਦੇ ਦੀ ਭਰਾਵਾ ਸਾਨੂੰ ਤਾਂ।
ਓਏ ਮੁੰਡੇ ਦੇ ਵਿਆਹ 'ਚ ਤਾਂ ਕੋਈ ਨਾ, ਜੇ ਕਨਾਲ ਦੋ ਕਨਾਲਾਂ ਵੱਧ ਦੱਸਦੀਆਂ ਤਾਂ ਕੋਈ ਨਹੀਂ, ਘੱਟ ਦੱਸਦੀਆਂ ਕੋਈ। ਆ ਜਾਓ ਤੁਸੀਂ ਕੱਲ ਨੂੰ, ਆ ਜਾਊ ਤੇਰਾ ਚਾਚਾ।
ਆ ਕੋਈ ਨੀ, ਜੱਟ ਦੀ ਗੱਲ ਹੀ ਨਹੀਂ ਹੁੰਦੀ।
ਹਾਂ ਹਾਂ, ਆ ਜਾਊ ਤੇਰਾ ਚਾਚਾ। ਅੱਗੇ ਸਾਡੇ ਕਰਮਾਂ 'ਚ ਫਰਕ ਆ ਤਾਇਆ, ਕਰਮਾਂ 'ਚ ਤੇ ਕੰਜਰ ਦੇ ਤੁਸੀਂ ਐ ਦੱਸੋ ਵੀ ਮਿਹਨਤੀ 'ਚ ਤਾਇਆ ਫਰਕ ਹੈ, ਮਿਹਨਤੀ 'ਚ, ਕਰਮਾਂ 'ਚ ਕਰਮਾਂ 'ਚ ਵੀ ਤੂੰ ਸਿਆਣੇ ਬਣੇ ਬੰਦੇ ਨੂੰ ਉਲਝਣ 'ਚ ਪਾਈ ਬੈਠੇ ਹੋ। ਚੱਲ ਕੋਈ ਨਾ, ਦਿੰਨੇ ਆ ਪੈਸੇ ਕੱਲ ਨੂੰ। ਚੰਗਾ ਸ਼ੇਰਾ, ਕੱਲ ਨੂੰ ਦਿੰਨੇ ਆ ਪੈਸੇ।
ਆਹੋ ਕੋਈ ਨਹੀਂ।
ਹਾਂ
ਆ ਤੜਕੇ ਦੇ ਫਿਰਦੇ ਆ ਬੁੜੇ ਇਹਦੇ ਮਗਰ, ਝੋਨਾ ਕਾਹਦਾ ਲਾਇਆਗਾ, ਦੋ ਜੀ ਬੀ ਐਮ ਬੀ ਵੀ ਮੰਗਾ ਲਈ ਆਪਾਂ ਤਾਂ।
ਉਹ ਭਰਾਵਾ ਸੁੱਕਣੇ ਪਾ ਰੱਖਿਆ ਇਹਨੇ ਵੀ ਸੌਣ ਲੱਗੇ।
ਉਹ ਹੋਰ ਯਾਰ
ਉਹ ਘਰੇ ਪੈਸੇ ਲੈਣ ਜਾਂਦੇ ਆ ਮੋਟਰ ਤੇ, ਮੋਟਰ ਦੇ ਪੈਸੇ ਲੈਣ ਆਉਂਦੇ ਆ ਤੇ ਘਰੇ ਹੁੰਦਾਗਾ।
ਪਤਾ ਤਾਂ ਰਾਹ ਹੀ ਨਹੀਂ ਦਿੰਦਾ ਕੋਈ।
ਚੱਲ ਆ ਕੇ ਗੱਲ ਸੁਣਾ ਮੇਰੀ, ਘਰੇ ਆਉਣਗੇ ਆਪੇ ਕਹਿ ਦੇਣਗੇ ਵੀ ਤਾਇਆ ਖੇਤ ਗਿਆ ਹੈਗਾ, ਆਪੇ ਮੁੜ ਮਰ ਜਾਣਗੇ, ਉਦੋਂ ਨੂੰ ਆ ਜਾਊਗਾ। ਮੁੰਡਾ ਵੀ ਕੰਜਰ ਦਾ ਨਾ ਉੱਥੇ ਜਾ ਕੇ ਬਹਿ ਗਿਆ। ਤੂੰ ਸ਼ੇਰਾ ਪਾਣ।
ਹੁੰਦਾ ਮਗਰ ਘੁਸਰ ਘੁਸਰ ਜੀ ਕਰਦਾ।
ਓਏ ਆ ਬੈਠੀ ਐ ਤਾਂ
ਆਹੋ ਆਇਆ ਆਇਆ, ਹੁਣ ਆ ਬੈਠੇ ਆ ਅਸੀਂ ਤਾਂ ਮੁਰੇ, ਆ ਜਾ।
ਨਾ ਬੈਠੇ ਤਾਂ ਹੈਗੇ ਆ, ਸੁਣ ਤਾਂ ਮੈਂ ਰਾਤ ਮਸਾਂ ਮੁੱਕੀ ਹੋਣੀ ਐ।
ਹਾਂ, ਰਾਤ ਮਸਾਂ ਮੁੱਕੜੀ ਆ।
ਤੇ ਕੰਜਰ ਅਸੀਂ ਪਿੰਡ ਛੱਡਦੇ ਸੀਗੇ।
ਬਾਈ ਸਾਡੇ ਗਾਂ ਗਲਮੇ 'ਚ ਹੱਥ ਪਾਉਂਦੇ ਆ ਬੰਦੇ।
ਨਹੀਂ ਗਲਮੇ ਚ ਸ਼ੇਰਾ ਕਿਉਂ ਪਾਉਣਾ ਹੱਥ?
ਤੇ ਹੋਰ ਪੈਸੇ ਦੇ ਫਿਰ ਤਾਂ ਯਾਰ,
ਤੇ ਬਾਈ ਜੀ ਜੇ ਤੁਸੀਂ ਦੇਣੇ ਤਾਂ ਅਸੀਂ
ਪੈਸੇ ਦਿੰਨੇ ਆ, ਮੈਂ ਪੈਸੇ ਤੇਰੇ ਦੇਣੇ ਆ, ਮੈਂ ਦੋ ਦਿਨ ਹੋ ਗਏ ਜੇਬ ਚ ਪਾਈ ਫਿਰਦੇ ਨੂੰ।
ਤੇ ਫਿਰ ਜੇਬ ਚ ਪਾਈ ਫਿਰਦਾ, ਸਾਨੂੰ ਦੇ ਇਹ।
ਉਹ ਸ਼ੇਰਾ ਬਗਿਆ ਮੈਨੂੰ ਆਏ ਸੀ, ਮੈਂ ਕਿਹਾ ਤੇਰੇ ਚਾਚੇ ਆਏ ਤੋਂ ਦੇਵਾਂਗੇ। ਆ ਚੱਕ ਪੂਰਾ ਬੱਤੀ ਹਜ਼ਾਰ।
ਉਹ ਬੱਤੀ ਨਹੀਂ ਭਰਾਵਾ, ਪੰਤਾਲੀ ਬੰਦਾ, ਫੜ ਪੈਸੇ।
ਉਹ ਪੰਤਾਲੀ ਕਾਹਦੇ ਨਾਲ ਬਣਦਾ? ਜ਼ਮੀਨ ਤਾਂ ਉਹ ਗਾਂ ਵਾਲੀ ਆਪਾਂ ਦੋ ਕਿੱਲੇ ਵਾਹਨ ਤਾਂ ਉਹਨਾਂ ਦਾ ਸ਼ਰਤਾਂ ਨੇਕੂਗਾ।
ਉਹ ਛੱਡਿਆ ਕਾ ਮਿਹਨਤੀ 'ਚ ਫਿਰ ਤੂੰ ਕਹਿੰਦਾ ਮਿਹਨਤੀ 'ਚ ਫਰਕ ਨਹੀਂ ਯਾਰ।
ਓਏ ਯਾਰ ਨਹੀਂ, ਉਹ ਸ਼ੇਰਾ ਗੱਲ ਸੁਣ ਲੈ ਮੇਰੀ, ਲక్ష్ਮੀ ਨੀ ਮੁੜੀ ਦੀ ਹੁੰਦੀ।
ਉਹ ਤਾਇਆ ਤੇਰੀ ਲక్ష్ਮੀ ਸਾਡੀ ਲੱਤ ਤੜਾਊਗੀ।
ਉਹ ਲੱਤ ਕਿਵੇਂ ਤੜਾਊ ਯਾਰ?
ਉਹ ਬਾਈ ਅਸੀਂ ਗਾਂਹ ਦੇਣੇ ਆ ਯਾਰ, ਸਾਡਾ ਗੱਲ
ਮੈਨੂੰ ਇਹ ਨਹੀਂ ਪਤਾ, ਮੇਰੀ ਪੈਂਹਠ ਸਾਲ ਦੀ ਉਮਰ ਹੋ ਗਈ, ਆ ਕਹਿੰਦਾ ਨਾ ਮੇਰੇ ਕਰਮਾਂ 'ਚ ਫਰਕ ਹੈ, ਤੂੰ ਆ ਨਾ ਲక్ష్ਮੀ ਲੱਤ ਤੜਾਊਗੀ।
ਤੇ ਯਾਰ ਤਾਇਆ ਫਿਰ ਤੁਹਾਡੇ ਕੋਲੇ ਪਹਾੜਾਂ 'ਚ ਜਾਣ ਤੇ ਕਿੱਥੋਂ ਪੈਸੇ ਆ ਜਾਂਦੇ ਆ ਯਾਰ?
ਤੁਸੀਂ ਆ ਮੈਂ
ਨਾਲੇ ਆਹ ਫੜ ਯਾਰ ਪੈਸੇ, ਅਸੀਂ ਇੰਨੇ ਨਹੀਂ ਲੈਣੇ ਯਾਰ, ਆਹ ਫੜ ਇਹ।
ਓਏ ਪਾਲਾ, ਓਏ ਸ਼ੇਰਾ, ਓਏ ਮੈਂ ਲక్ష్ਮੀ ਨਹੀਂ ਮੋੜੀ ਦੀ ਹੁੰਦੀ, ਲੈ ਜਾ।
ਓ ਭਰਾਵਾ ਤੂੰ ਆਪਦੀ ਲక్ష్ਮੀਆਂ ਦੇ ਕੋਲੇ ਰੱਖ, ਸਾਨੂੰ ਨਹੀਂ ਲੋੜ ਇਹਦੀ।
ਓਏ ਓਏ ਸ਼ੇਰਾ ਲੈ ਜਾ, ਲੈ ਜਾ, ਲੈ ਤੂੰ ਲੈ ਲੈ ਮੁੰਡਿਆ।
ਓਏ ਇਹਦੇ ਚੋਂ ਅਸੀਂ ਕੀ ਦੇਵਾਂਗੇ ਗਾਂ ਯਾਰ, ਕੀ ਆਪ ਨਵੇੜਾਂਗੇ?
ਨਾ ਨਾ ਯਾਰ ਤਾਇਆ, ਫਿਰ ਕੀ ਗਾਂਹ ਕੀ ਵੰਡਾਂਗੇ?
ਯਾਰ ਪੈਸਾ ਵਾਪਸ ਨਹੀਂ ਆਉਂਦਾ ਹੁੰਦਾ, ਪੈਸਾ ਵਾਪਸ ਨਹੀਂ ਹੁੰਦਾ ਹੁੰਦਾ।
ਨਹੀਂ ਤੂੰ ਮੇਰੀ ਗੱਲ ਸੁਣ, ਚਾਚੇ ਨੂੰ ਤਾਂ ਤੂੰ ਕਹਿ ਦਿੰਦਾ ਬਾਹਰ ਗਿਆ ਬਾਹਰ ਗਿਆ, ਉਹਦਾ ਬਾਹਰ ਐਸ਼ਾਂ ਕਰਦਾ ਫਿਰਦਾ ਬਾਈ।
ਹਾਂ ਓਏ ਸ਼ੇਰਾ ਬਗਿਆ, ਮੈਂ ਤੈਨੂੰ ਕਹਾਂ, ਉਹ ਕਹਿੰਦਾ ਬਾਪੂ ਮੈਂ ਜਾਣਾ ਕਿ ਘੁੰਮਣ, ਘੁੰਮਣ ਜਾਣਾ ਘੁੰਮਣ।
ਹਾਂ ਤੇ ਘੁੰਮਣ ਦੇ ਕਿੰਨੇ ਕ ਪੈਸੇ ਲੱਗਦੇ ਆ? ਘੁੰਮਣ ਖੜਾ ਯਾਰ ਫਿਰ।
ਓਏ ਇਹੀ ਮੈਂ ਆਂਦਾ ਸੀਗਾ ਵੀ
ਹਾਂ
ਉਹ ਮੈਂ ਪਿਛਲੀ ਮੈਂ ਮੈਂ ਨਾ ਪਿਛਲੀ ਵਾਰ ਨਾ ਢਾਈ ਸੌ ਰੁਪਿਆ ਖਰਚ ਆਇਆ ਮੇਰਾ ਮੇਰਾ ਪਿਛਲੀ ਵਾਰ ਨਾ ਢਾਈ ਸੌ ਰੁਪਿਆ ਖਰਚ ਆਇਆ ਘੁੰਮਣ ਘੁੰਮਣ ਤੇ।
ਮਾਨਸਾ ਕੋਲੇ ਘੁੰਮਣਾ, ਤੂੰ ਜਾਇਆ ਦੋ ਸੌ ਲੱਗੂ। ਮੈਨੂੰ ਕੀ ਪਤਾ ਸੀ ਜਵਾਕ ਤਿਆਰ ਕਰੀ ਬੈਠਾ। ਉਹ ਢਾਈ ਸੌ ਤੱਕ ਆਇਆ, ਤੂੰ ਗਿਆ ਸਾਈਕਲ ਤੇ ਸ਼ੇਰਾ, ਹਾਂ ਉਹ ਸਕਾਰਪੀਓ ਤੇ ਗਿਆ, ਛੱਤੀ ਚਾਲੀ ਹਜ਼ਾਰ ਦਾ ਤਾਂ ਤੇਲ ਖਾ ਜੂਗੀ ਉਹ।
ਬਈ ਅਸੀਂ ਸਾਈਕਲ ਤੇ ਹੀ ਜਾਂਦੇ ਆ।
ਤੇ ਉੱਥੇ ਦਾ ਤੇਲ ਤੁਹਾਨੂੰ ਖ- ਖਵਾ ਦਿਓਗੇ, ਇੱਥੇ ਸਾਡੇ ਪੈਸੇ ਨਾ ਪੂਰੇ ਦਿਓ।
ਉਹ ਤੂੰ ਪ- ਪੈਸੇ ਲੈ ਸ਼ੇਰਾ, ਪੈਸੇ।
ਉਹ ਪੈਸੇ ਯਾਰ ਇਹਦਾ ਕੀ ਲਈਏ ਯਾਰ।
ਸਾਡੇ ਵਾਰੀ ਯਾਰ ਤੁਹਾਡੇ ਸੱਪ ਲੜ ਜਾਂਦਾਗਾ ਪੈਸੇ ਦੇਣ ਵਾਰੀ।
ਉਹ ਸੱਪ ਕਾਹਨੂੰ ਲੜਦਾ ਸ਼ੇਰਾ, ਇਹ ਤਾਂ ਐਂ ਹੈ।
ਹੂੰ।
ਸਾਨੂੰ ਮਹੀਨਾ ਹੋ ਗਿਆ ਜਬਕਾਈ ਜਾਂਦੇ ਨੂੰ, ਤੈਨੂੰ ਵੀ ਪਤਾ ਤਾਂ।
ਓਏ ਨਹੀਂ ਜੋ ਕਾਉਂਦਾ ਪੈਸਾ ਚੱਕੋ ਯਾਰ।
ਤੇਰੇ ਕੋਲੇ ਘਰੇ ਜਾਂਦੇ ਆ, ਮੋਟਰ ਤੇ ਆਉਣਾ, ਮੋਟਰ ਤੇ ਆਉਣਾ, ਘਰੇ ਆਉਣਾ।
ਝੋਨੇ ਨੇ ਬੂਟਾ ਮਾਰ ਲਿਆ, ਇਧਰ ਆਏ ਵੇਖ ਲੈ, ਝੋਨੇ ਨੇ ਬੂਟਾ ਮਾਰ ਲਿਆ।
ਓਏ ਪੰਦਰਵਾਂ ਦਿਨ ਹੈ, ਕੋਈ ਇਹ ਕੋਈ ਬਾਹਲਾ ਦਿਨ
ਬਾਈ ਪੰਦਰਵਾਂ ਦਿਨ ਨਹੀਂ, ਅਸੀਂ ਨਾ ਤੜਕੇ ਦੇ ਆਏ, ਤਿੰਨ ਵੱਜ ਗਏ, ਹਜੇ ਤੱਕ ਰੋਟੀ ਨਹੀਂ ਖਾਧੀ।
ਯਾਰ।
ਹਾਂ
ਗੱਲ ਸੁਣਨਾ ਮੇਰੀ, ਪੈਸਾ ਦੇਣਾ, ਗੱਜ ਪੜਵਾਉਣਾ ਹੈ, ਪੈਸੇ ਦੇਣੇ ਆ, ਕੰਮ ਕਰਾਉਣਾ।
ਹਾਂ
ਲੈ ਆ ਫੜ।
ਤਾਇਆ ਤੇਰਾ ਤਾਂ ਗਾਜ ਹੈਗਾ, ਸਾਡਾ ਝੱਗਾ
ਨਾ ਨਾ ਨਾ,
ਫਿਰ
ਪੜਵਾਏਗਾ ਤੂੰ।
ਪੈਸੇ ਪੂਰੇ ਦੇਈ, ਪੈਸੇ ਪੂਰੇ ਦੇਈ।
ਐਂ ਕਰ, ਐਂ ਕਰ, ਮੈਂ ਤੁਹਾਨੂੰ ਕਹਿਣ ਨਹੀਂ ਗਿਆ, ਤੁਹਾਡੇ ਚਾਚੇ ਨੇ ਕਿਹਾ ਸੀ, ਉਹਦਾ ਨੰਬਰ ਹੈਗਾ, ਲਾ ਲਓ।
ਹਾਂ ਹਾਂ ਲੈ ਲੈ
ਹਾਂ ਲਾ ਲਓ।
ਇੰਨਾ ਚਾਚੇ ਨੂੰ ਚਾਚੇ ਤੋਂ ਫੜ ਲਾਂਗੇ ਕੋਈ।
ਹਾਂ ਤੇ ਦਿੰਦੇ ਆ ਕਿਹੜਾ ਤਾਏ ਕੋਲੇ, ਦਿੰਦੇ ਆ ਤਾਏ ਕੋਲੇ।
ਚਾਚਾ ਦਾ ਝੱਗਾ ਪਾੜਨਾ ਪਊਗਾ, ਐ ਨਹੀਂ ਲੋਟ ਆਉਂਦਾ ਉਦੋਂ।
ਚਾਚਾ ਬਣਾਉਣਾ
ਤਾਇਆ ਦਾ ਗੱਲ ਸੁਣ, ਆਪਦੀ ਪੈਨਸ਼ਨ ਤੇ ਮਸਾਂ ਗੁਜ਼ਾਰਾ ਕਰਦਾ, ਜਿਹੜਾ ਬੱਤੀ ਤੇਤੀ ਹਜ਼ਾਰ ਦਿੰਦੇ ਆ, ਤੁਸੀਂ ਲੈ ਕੇ ਭਾਜੋ ਕੰਜੋ, ਲక్ష్ਮੀ ਧੱਕਦੀਆਂ, ਲక్ష్ਮੀ ਧੱਕਦੀਆਂ।
ਲੈ ਯਾਰ ਇਹਨਾਂ
ਕੀ ਦਿਨ ਖਰਾਬ ਕਰਤਾ।
ਜਮਾ ਓਕੇ ਬਣੀ।
ਮੈਂ ਵੀ ਪੈਨਸ਼ਨ ਜੀ ਕਢਾ ਲਿਆ ਅੱਜ ਜਾ ਕੇ।